ਇੱਕ ਮੁਰਗਾ ਲੱਗਣਾ ਜੇ ਤੇ ਸ਼ਰਾਬ ਦੀ ਬੋਤਲ, ਕਿਉਂ ਵੀ ਜਿਹੜੀ ਚੀਜ਼ ਦਾ ਸਾਇਆ ਨਾ ਤੁਹਾਡੇ ਘਰ 'ਚ, ਉਹ ਇਹੋ ਜਿਹੀਆਂ ਚੀਜ਼ਾਂ ਦਾ ਬਹੁਤ ਸ਼ੌਕੀਨ ਆ। ਮੇਨ ਗੱਲ ਤੁਹਾਨੂੰ ਦੱਸਾਂ ਮੈਂ, ਇਹ ਬਾਬਿਆਂ ਨੇ ਇਹਦੇ ਵਿੱਚੋਂ ਕੁਛ ਲੈਣਾ ਨਹੀਂ ਜੇ। ਅਸੀਂ ਤਾਂ ਭਲਾ ਹੀ ਕਰਦੇ ਹਾਂ ਜੀ ਸਾਰਿਆਂ ਦਾ, ਵੀ ਚੱਲ ਕਿੱਦਾਂ ਘਰ ਵਸਦਾ ਰਹੇ, ਵਸਦਾ ਰਹੇ।
ਬਾਬਾ ਜੀ, ਸਾਡੀ ਸੱਸ ਨੇ ਸਾਨੂੰ ਕਿੱਥੇ ਬਾਹਰ ਨਿਕਲ ਦੇਣਾ ਘਰੋਂ।
ਤੇ ਇੱਦਾਂ ਕਰੋ ਨਾ, ਤੁਸੀਂ ਇੱਦਾਂ ਕਰੋ, ਸੱਸ ਨੂੰ ਬਹਾਨੇ ਨਾਲ ਵਾਂਢੇ ਘੱਲ ਦਿਓ ਤੇ ਮਗਰੋਂ ਬਾਬੇ ਨੂੰ ਬੁਲਾ ਲਿਓ।
ਅਸੀਂ ਤੇ ਹੁਣ ਬਹਾਨਾ ਮਾਰ ਕੇ ਆਏ ਬਾਬਾ ਜੀ।
ਘੰਟੇ ਦੇ ਵਿੱਚ ਤੁਹਾਡਾ ਉਪਾਇਆ ਕਰ ਦਾਂਗੇ ਘਰ ਦਾ। ਕਿਉਂ ਵੀ ਘਰ 'ਚ ਘਰ 'ਚ ਹਵਨ ਕਰਾਉਣਾ ਪੈਣਾ ਵਾ, ਜਿੰਨਾ ਚਿਰ ਘਰ 'ਚ ਹਵਨ ਨਾ ਹੋਇਆ ਤੇ ਕਲੇਸ਼ ਤੁਹਾਡਾ ਇੱਦਾਂ ਰਹਿਣਾ ਜੀ ਬੀਬੀ।
ਬਾਬਾ ਜੀ, ਹੁਣ ਤੇ ਸਾਡੇ ਕੋਲ ਹੈ ਨਹੀਂ ਇੰਨੇ ਪੈਸੇ।
ਘੰਟੇ 'ਚ ਤੁਹਾਡੇ ਘਰ ਦਾ ਸਫਾਇਆ ਕਰ ਦਾਂਗੇ।
ਬਾਬਾ ਜੀ ਸਫਾਇਆ?
ਹਾਂ ਬਾਬਾ ਜੀ, ਸਫਾਇਆ।
ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਤੁਹਾਡੇ ਘਰ ਦਾ ਉਪਾਇਆ ਉਪਾਇਆ ਕਰ ਦਾਂਗੇ ਇੱਕ ਘੰਟੇ ਦੇ ਵਿੱਚ, ਹੈਂ।
ਠੀਕ ਆ ਬਾਬਾ ਜੀ।
ਤੇ ਹੁਣ ਤੁਸੀਂ ਦੱਸੋ ਕਿੰਨਾ ਟਾਈਮ ਰੱਖਣਾ ਜੀ? ਹੂੰ।
ਬਾਬਾ ਜੀ, ਅਸੀਂ ਕੋਈ ਬਹਾਨਾ ਮਾਰ ਕੇ ਹੀ ਆਵਾਂਗੇ, ਹੁਣ ਵੀ ਅਸੀਂ ਬਹਾਨਾ ਮਾਰ ਕੇ ਆਏ ਹਾਂ।
ਬਹਾਨਾ ਤੇ ਮਾਰ ਕੇ ਆਏ ਬੀਬੀ, ਫਿਰ ਹੁਣ ਬਾਬਿਆਂ ਨੇ ਰੱਖਣਾ ਵਾ।
ਬਾਬਾ ਜੀ, ਜਿੱਦਣ ਸਾਡੀ ਸੱਸ ਵਾਂਢੇ ਜਾਵੇਗੀ ਨਾ, ਉਦਣ ਤੁਹਾਨੂੰ ਫੋਨ ਕਰਕੇ ਸੱਦ ਲਾਂਗੇ।
ਹਾਂਜੀ। ਇਹ ਫਿਰ ਇੱਕ ਦੋ ਦਿਨਾਂ ਦੇ ਵਿੱਚ ਕਰਾ ਲਓ ਉਪਾਇਆ ਤੁਹਾਡਾ, ਛੇਤੀ ਛੇਤੀ, ਜਿੰਨੀ ਛੇਤੀ ਹੁੰਦਾ ਕਰਾ ਲਓ, ਨਹੀਂ ਤੇ ਇਹਨੇ ਇੱਕ ਜੀਅ ਲੈ ਜਾਣਾ ਤੁਹਾਡਾ।
ਠੀਕ ਜੀ ਬਾਬਾ ਜੀ।
ਹਾਂਜੀ।
ਮੈਨੂੰ ਤਾਂ ਲੱਗਦਾ ਸਾਡੇ ਦੋਵਾਂ ਚੋਂ ਕਿਸੇ ਇੱਕ ਨੂੰ ਲੈ ਕੇ ਜਾਏਗੀ।
ਤੇ ਉਹ ਤਾਂ ਮੈਂ ਗੱਲ ਕਹਿਣ ਡਿਆ ਵੀ ਤੁਹਾਡੇ ਦੋਵਾਂ 'ਚ ਇੱਕ ਜੀਅ ਚੱਲ ਜਾਣਾ ਜੇ, ਜੇ ਉਪਾਇਆ ਨਾ ਕਰਾਇਆ ਛੇਤੀ ਤੋਂ ਛੇਤੀ। ਬੀਬੀ ਫਿਰ ਕਿੱਦਾਂ ਕਰਨੀ ਤੁਸੀਂ? ਹੂੰ।
ਬਾਬਾ ਜੀ, ਸਾਡੇ ਕੋਲ ਪੈਸੇ ਤੇ ਹੈ ਨਹੀਂ, ਪਰ ਸਾਡਾ ਉਪਾਅ ਕਰ ਦਿਓ, ਕੋਈ ਨਹੀਂ ਪੈਸੇ ਤੁਹਾਨੂੰ ਦੇ ਦਾਂਗੇ ਅਸੀਂ।
ਓਹੋ ਬੀਬੀ, ਉਦਣ ਤੇ ਚੱਲ ਜਿਹੜੇ ਕਰਨੇ ਕਰਨੇ, ਉਦਣ ਇਕਵੰਜਾ ਸੌ ਰੁਪਈਆ ਤੁਹਾਡਾ ਲੱਗਣਾ ਜੇ, ਪਰ ਅੱਜ ਦੇ ਕੋਈ ਬਾਬਾ ਜੀ ਨੂੰ ਭੇਟ ਕਰਕੇ ਜਾਓ। ਅੱਜ ਮੈਂ ਦੋ ਦਿਨ ਦਾ ਮੌਨ ਵਰਤ ਰੱਖਣਾ ਤੁਹਾਡੇ ਕਰਕੇ ਕਿ ਤੁਹਾਡਾ ਹੱਲ ਹੋ ਜੇ। ਮੈਂ ਸਾਰੀ ਰਾਤ ਇੱਦਾਂ ਗੱਦੀ 'ਤੇ ਬੈਠੇ ਰਹਿਣਾ ਵਾ, ਚੀਜ਼ਾਂ ਨਾਲ ਮੇਰਾ ਆਹਮੋ ਸਾਹਮਣੇ ਗੱਲਾਂ ਹੋਣੀਆਂ ਵਾ। ਤੇ ਹੁਣ ਤੇ ਤੁਹਾਡੇ ਦੋਵਾਂ ਨੂੰ ਮੈਂ ਫਾਂਡਾ ਕਰ ਦਿੰਦਾ ਇੱਕ ਵਾਰੀ ਵੀ ਕੋਈ ਤਕਲੀਫ ਨਾ ਹੋਊਗੀ ਤੁਹਾਨੂੰ। ਤੇ ਜੇ ਨਹੀਂ ਕੁਝ ਹੈਗਾ ਬੀਬੀ ਤੇ ਵਾਲੀਆਂ ਦੇ ਦੇ, ਵਾਲੀਆਂ ਨਾਲ ਤੇਰਾ ਉਪਾਇਆ ਹੋ ਸਕਦਾ।
ਹੁਣ ਪੂਨਮ ਕਿੱਦਾਂ ਕਰਨਾ ਆਪਾਂ?
ਬਾਕੀ ਇਕਵੰਜਾ ਸੌ ਰੁਪਈਆ ਉਦਣ ਦੇ ਦਿਓ।
ਬਾਬਿਆਂ ਨੂੰ ਤੁਹਾਡੀਆਂ ਪਾਈਆਂ ਵਾਲੀਆਂ ਲੱਭ ਗਈਆਂ ਜੀ।
ਮੈਨੂੰ ਤਾਂ ਬਾਬਾ ਹੀ ਨਕਲੀ ਜਿਹਾ ਲੱਗਦਾ।
ਇਕਵੰਜਾ ਸੌ ਰੁਪਈਆ।
ਵੇਖ ਲਓ ਜੇ ਕਹਿਣ ਡੇ ਹੱਲ ਹੋ ਜਾਵੇ।
ਜੈ ਬਾਬਾ ਕਾਲਾ ਮਾਲਾ, ਬਾਬਾ ਕਾਲਾ ਬਾਲਾ।
ਬਸ ਭਗਤੋ ਬਸ, ਬੀਬੀ ਉਹ ਸਲਾਹਾਂ ਨਾ ਕਰੋ, ਮੈਂ ਸਾਰੀ ਗੱਲ ਜਾਣ ਗਿਆ ਜਿਹੜੀ ਤੁਸੀਂ ਇੱਕ ਦੂਜੇ ਨਾਲ ਕਰਨੀ ਹੈ ਜੀ। ਤੁਸੀਂ ਕਹਿਣੀ ਆ ਬਾਬਾ ਨਕਲੀ ਹੈ, ਜੇ ਨਕਲੀ ਹੁੰਦਾ ਤੇ ਸਾਡੇ ਘਰ ਦੀਆਂ ਗੱਲਾਂ ਮੈਂ ਸਾਰੀਆਂ ਦੱਸੀਆਂ ਕਿ ਨਹੀਂ?
ਹਾਂਜੀ ਬਾਬਾ ਜੀ।
ਮੈਂ ਕਿਹੜਾ ਕਦੀ ਆਇਆ ਗਿਆ ਤੁਹਾਡੇ ਘਰ?
ਹਾਂਜੀ ਬਾਬਾ ਜੀ।
ਤੇ ਫਿਰ ਦੱਸੋ ਹੁਣ ਬਾਬਾ ਝੂਠਾ ਕਿ ਸੱਚਾ?
ਬਾਬਾ ਜੀ, ਇਸੇ ਗੱਲੋਂ ਤੇ ਤੁਹਾਡੇ ਤੇ ਯਕੀਨ ਹੋ ਗਿਆ ਸਾਨੂੰ ਕਿ ਤੁਸੀਂ
ਨਹੀਂ ਸੱਚੇ ਬਾਬਾ ਜੀ।
ਤੇ ਯਕੀਨ ਹੋ ਗਿਆ ਤੇ ਫਿਰ ਬਾਬਾ ਜੀ ਨੂੰ ਭੇਟ ਕਰੋ, ਪੂਜਾ ਪੁਜਾਰੀ ਤੇ ਦੇ ਕੇ ਜਾਓ ਬਾਬਿਆਂ ਨੂੰ।
ਸੱਚੇ। ਬਾਬਾ ਜੀ, ਅਸੀਂ ਤੇ ਪੈਸੇ ਥੋੜੇ ਲਿਆਂਦੇ ਹੁਣ।
ਹੁਣ ਬਹੂ ਇਹ ਵੇਖੋ, ਬਾਬੇ ਨੇ ਕੁਛ ਨਹੀਂ ਰੱਖਣਾ ਇਹਦੇ ਵਿੱਚੋਂ। ਮੈਂ ਵੀ ਗਾੜੀ ਚੜਾਵਾ ਚੜਾਉਣਾ ਹੁੰਦਾ ਵਾ, ਜਿਨ੍ਹਾਂ ਨਾਲ ਗੱਲਾਂ ਕਰਨੀਆਂ, ਜਿਨ੍ਹਾਂ ਨੇ ਤੁਹਾਡੇ ਇਲਾਜ ਕਰਨੇ ਆ ਭਗਤਾਂ ਨੇ, ਉਹਨਾਂ ਨੂੰ ਚੜਾਵਾ ਚੜਾਉਣਾ ਹੁੰਦਾ। ਜੇ ਚੜਾਉਣ ਨੂੰ ਤਾਂ ਮੈਂ ਚੜਾਉਣ ਨੂੰ ਬੀਬੀ ਕੋਲੋਂ ਵੀ ਚੜਾ ਸਕਦਾ, ਪਰ ਉਸ ਪੂਰਨ ਨਹੀਂ ਹੋਣਾ।
ਚੱਲ ਪੂਨਮ, ਤੂੰ ਆਪਣੇ ਟੌਪਸ ਦੇ ਦੇ ਫਿਰ।
ਉਹ ਫਿਰ ਬਾਬੇ ਨੂੰ ਉਹ ਫਿਰ ਬਾਬਿਆਂ ਨੂੰ ਚੜ੍ਹ ਜਾਣਾ ਵਾ।
ਚੱਲ ਬਾਬਾ ਜੀ, ਹੁਣ ਆਪਣੇ ਕੋਲ ਟੌਪਸ ਹੈਗੇ, ਆਪਾਂ ਉਹੀ ਦੇ ਜਾਂਦੇ ਤੁਹਾਨੂੰ।
ਹਾਂਜੀ।
ਟੌਪਸ ਹੈਗੇ ਬਾਬਾ ਜੀ, ਉਹੀ ਦੇ ਜਾਂਦੇ ਤੁਹਾਨੂੰ ਹੁਣ ਫਿਰ।
ਚਲੋ ਜਿੱਦਾਂ ਤੁਹਾਡੀ ਇੱਛਾ। ਬਾਬੇ ਖੁਸ਼ ਹੋਏ।
ਜੈ ਬਾਬਾ ਬਰਿੰਡਾ।
ਜੈ ਬਾਬਾ ਕਾਲਾ ਵਾਲਾ, ਜੈ ਬਾਬਾ ਕਾਲਾ ਵਾਲਾ।
ਜੈ ਬਾਬਾ ਟੇਡਾ ਮੇਡਾ, ਜੈ ਬਾਬਾ ਟੇਡਾ ਮੇਡਾ।
ਬਸ ਬਸ ਭਗਤੋ ਬਸ।
ਬਾਬਾ ਜੀ, ਸਾਡਾ ਪੱਕਾ ਪਾ ਕਰਿਓ ਹੁਣ।
ਆ ਲਓ ਬਾਬਾ ਜੀ।
ਪੱਕਾ ਪਾ ਤੁਹਾਨੂੰ ਬੀਬੀ ਦੱਸਤਾ ਵੀ ਤੁਹਾਨੂੰ ਘਰ ਹਵਨ ਕਰਾਉਣਾ ਪੈਣਾ ਜੇ, ਤੇ ਆਪਣੀ ਸੱਸ ਨੂੰ ਬਹਾਨੇ ਨਾਲ ਘਰੋਂ ਘੱਲ ਦਿਓ।
ਠੀਕ ਆ ਬਾਬਾ ਜੀ, ਕੋਈ ਨੀ, ਸਾਡੀ ਸੱਸ ਨੇ ਵਾਂਢੇ ਜਾਣਾ ਦੋ ਕੁ ਦਿਨਾਂ ਤੱਕ, ਫਿਰ ਤੁਹਾਨੂੰ ਘਰ ਬੁਲਾ ਲਾਂਗੇ ਆਪਾਂ।
ਹਾਂ ਹਾਂਜੀ ਠੀਕ ਆ। ਹੁਣ ਆਹ ਪੁੜੀਆਂ ਲੈ ਜਾਓ, ਸੱਸ ਨੂੰ ਦੋ ਦਿਨ ਦੇਣੀਆਂ ਵਾ, ਤੇ ਮੈਨੂੰ ਦੱਸਿਓ ਆਣ ਕੇ ਫਿਰ ਕੀ ਫਰਕ ਕਿੱਦਾਂ ਪਿਆ, ਠੀਕ ਆ? ਮੈਂ ਤੁਹਾਨੂੰ ਪੁੜੀਆਂ ਬਣਾ ਦਿੰਦਾ।
ਠੀਕ ਆ ਬਾਬਾ ਜੀ।
ਆਹ ਲਓ ਤੁਸੀਂ ਵੀ ਪ੍ਰਸ਼ਾਦ ਥੋੜ੍ਹਾ ਥੋੜ੍ਹਾ ਖਾਓ।
ਬਾਬਾ ਜੀ ਸੱਚੀ ਜਗ੍ਹਾ ਜਾਣ।
ਚਲੋ ਆ ਲਓ।
ਲਿਆਓ ਬਾਬਾ ਜੀ।
ਹੁਣ ਮੈਂ ਤੁਹਾਨੂੰ ਫਾਂਡਾ ਕਰਦਾ, ਠੀਕ ਆ? ਉਹਨਾਂ ਤੁਹਾਡਾ ਸਰੀਰ ਐ ਹੌਲੇ।
ਬਾਬਾ ਜੀ, ਇਹ ਕਿੱਦਾਂ ਦੇਣੀ ਆ ਪੁੜੀਆਂ, ਕਿੱਦਾਂ ਦੇਣੀਆਂ ਜੇ?
ਮੈਂ ਤੁਹਾਨੂੰ ਦੱਸਿਆ ਭਾ ਪਾਣੀ 'ਚ ਘੋਲ ਕੇ ਦੇ ਦਿਓ, ਭਾਵੇਂ ਸਬਜ਼ੀ ਪਾ ਕੇ ਦੇ ਦਿਓ, ਪਤਾ ਨਾ ਲੱਗੇ ਉਹਨੂੰ, ਬਸ ਚੋਰੀ ਦੇਣੀ ਆ।
ਠੀਕ ਜੇ ਬਾਬਾ ਜੀ।
ਆਜੋ ਫਾਂਡਾ ਕਰੋ।
ਠੀਕ ਠੀਕ ਆ ਬਾਬਾ ਜੀ।
ਜੈ ਬਾਬਾ ਕਾਲਾ ਬਾਲਾ, ਜੈ ਬਾਬਾ ਕਾਲਾ ਬਾਲਾ, ਜੈ ਬਾਬਾ ਕਾਲਾ ਬਾਲਾ।
ਜੈ ਬਾਬਾ ਕਾਲਾ ਵਾਲਾ, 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 ਜੈ ਬਾਬਾ ਕਾਲਾ ਵਾਲਾ।
ਬੀਬੀ ਉਹ ਸਰੀਰ ਹੌਲਾ ਹੋ ਜੂ ਤੁਹਾਡਾ ਫਾਂਡਾ ਕੀਤਿਆਂ। ਜੈ ਬਾਬਾ ਕਾਲਾ ਬਾਲਾ। ਹੁਣ ਦੱਸੋ ਸਰੀਰ ਹੌਲਾ ਹੋਇਆ ਕਿ ਨਹੀਂ?
ਹਾਂਜੀ ਬਾਬਾ ਜੀ।
ਇੱਕਦਮ ਸਕੂਨ ਮਿਲਿਆ ਮਨ ਨੂੰ।
ਹਾਂਜੀ ਹਾਂਜੀ।
ਹਾਂਜੀ ਬਾਬਾ।
ਏਦਾਂ ਸਕੂਨ ਤੁਹਾਨੂੰ ਦੋ ਦਿਨਾਂ ਬਾਅਦ ਮਿਲੂਗਾ।
ਹੁਣ ਬਾਬਾ ਜੀ ਸਾਨੂੰ ਉਧਰ ਮਿਲਣਾ ਜਿੱਦਣ ਸਾਡੀ ਸੱਸ ਸਾਡੇ ਇਸ਼ਾਰੇ ਤੇ ਨੱਚਣ ਲੱਗ ਗਈ।
ਉਹ ਅੱਛਾ ਜੀ ਬੀਬੀ, ਉਹ ਤੁਹਾਨੂੰ ਗੱਲ ਦੱਸਣ ਡਿਆ ਵਾਂ ਵੀ ਆਪਣੇ ਘਰ ਦਾ ਪਾਇਆ ਕਰਾ ਲਓ ਤੇ ਸੱਸ ਤੁਹਾਡੀ ਉਂਗਲੀਆਂ ਤੇ ਨੱਚੂਗੀ, ਜੋ ਕਹੋਗੇ ਤੁਸੀਂ ਉਹ ਕਰੂਗੀ ਸੱਸ।
ਠੀਕ ਆ ਬਾਬਾ ਜੀ।
ਹੁਣ ਮੇਰੀ ਗੱਲ ਹੋਣ ਡਈ ਸਿੱਧੀ ਸੰਤਾਂ ਨਾਲ ਗੱਲ ਹੋਣ ਡਈ ਆ, ਉਹ ਕਹਿੰਦੇ ਵੀ ਇਹਨਾਂ ਦਾ ਪਾਇਆ ਕਰਾ ਲਓ। ਜਿਹੜੀ ਚੀਜ਼ ਤੁਹਾਡੇ ਨਾਲ ਆਈ ਨਾ ਹੁਣ ਉਹ ਉੱਥੋਂ ਤੁਰ ਕੇ ਆਉਂਦੀ ਤੇ ਬਾਬੇ ਨੂੰ ਝਟਕੇ ਵੱਜਣ ਦੇ। ਪਤਾ ਕਿਉਂ ਵੱਜਣ ਦੇ? ਜਿਹੜੀ ਚੀਜ਼ ਤੁਹਾਡੇ ਉੱਤੇ ਸਾਇਆ ਬਹੁਤ ਤਗੜਾ ਤੁਹਾਡੇ ਤੇ, ਬਹੁਤ ਜ਼ਿਆਦਾ।
ਹਾਂਜੀ ਹਾਂਜੀ ਬਾਬਾ, ਠੀਕ ਆ ਬਾਬਾ ਜੀ।
ਤੇ ਜਿਹੜੀ ਗੁਆਂਢਣ ਤੁਹਾਡੀ ਚਾਚੀ ਆਉਂਦੀ ਨਾ ਘਰ ਤੁਹਾਡੇ, ਜਿਹੜੀ ਇੱਕ ਵਾਰੀ ਤੁਹਾਡੀ ਸੱਸ ਨੂੰ ਵੀ ਦੱਸ ਕੇ ਗਈ ਵੀ ਨਹੁੰਆਂ ਤੇਰੀਆਂ ਮਗਰੋਂ ਵਾਂਢੇ ਗਈਆਂ ਵਾ, ਤੇ ਪਤਾ ਨਹੀਂ ਝੋਲੇ ਵੀ ਪਤਾ ਨਹੀਂ ਝੋਲਿਆਂ 'ਚ ਕੀ ਪਾ ਕੇ ਲੈ ਗਈਆਂ, ਜਿੱਥੋਂ ਤੁਹਾਨੂੰ ਸੱਸ ਨੇ ਕੁੱਟਿਆ ਸੀ।
ਹਾਂਜੀ ਹਾਂਜੀ ਬਾਬਾ ਜੀ, ਉਹ ਸਾਡੀ ਗੁਆਂਢਣ ਆਂਟੀ ਆ। ਹਾਂਜੀ ਹਾਂਜੀ ਬਾਬਾ ਜੀ।
ਤੇ ਇਹ ਹੁਣ ਮੈਂ ਉਹਦਾ ਨਾਂ ਤਾਂ ਲੈਣਾ ਨਹੀਂ, ਤੁਸੀਂ ਚੱਲ ਧੀਆਂ ਧਿਆਣੀਆਂ, ਮੈਂ ਚੱਲ ਦੱਸ ਦਿੰਦਾ। ਤੇ ਇਹ ਸਾਰਾ ਕੀਤਾ ਕਰਾਇਆ ਉਹਦਾ ਜੀ ਵੀ ਇਹ ਦੋਵੇਂ ਇੱਥੇ ਵਸਣ ਨਾ ਨਹੁੰਆਂ ਇਹਦੀਆਂ ਤੇ ਘਰ 'ਚ ਜਾੜ ਪੈ ਜੇ।
ਠੀਕ ਆ ਬਾਬਾ ਜੀ। ਠੀਕ ਜੀ ਬਾਬਾ ਜੀ। ਠੀਕ ਆ ਬਾਬਾ ਜੀ, ਕੋਈ ਨੀ।
ਉਹਨੇ ਇਹੋ ਜਿਹੀ ਚੀਜ਼ ਮਗਰ ਕਰਕੇ ਲਾਈ ਹੈ ਵੀ ਤੁਹਾਡੀ ਸੱਸ ਜਿਹੜੀ ਨਾ ਤੁਹਾਨੂੰ ਜਿੱਦਾਂ ਕਹਿੰਦੀ ਆ ਵੀ ਇੱਕ ਅੱਧੀ ਨੂੰ ਮਾਰ ਹੀ ਦੇਣਾ ਮੈਂ। ਜਦੋਂ ਉਹਨੂੰ ਗੁੱਸਾ ਆਉਂਦਾ ਇੱਦਾਂ ਕਰਦੀ ਨਾ ਤੁਹਾਡੀ ਸੱਸ,
ਏਦਾਂ ਕਰਦੀ ਬਾਬਾ ਜੀ।
ਹਾਂਜੀ ਬਾਬਾ ਜੀ।
ਇੱਦਾਂ ਕਰਦੀ ਨਾ, ਮਾਰਨ ਲੱਗੀ ਵੇਖਦੀ ਨਹੀਂ, ਕਦੀ ਲੱਤਾਂ ਮਾਰਦੀ ਆ, ਕਦੀ ਹਾਕੀਆਂ ਨਾਲ ਕੁੱਟਦੀ ਤੁਹਾਨੂੰ, ਜੋ ਹੱਥ ਆ ਜੇ ਉਹਨਾਂ ਕੁੱਟ ਦਿੰਦੀ ਤੁਹਾਨੂੰ, ਇੱਦਾਂ ਹੀ ਆ ਨਾ?
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਕੋਈ ਗੱਲ ਨਹੀਂ, ਫਿਰ ਦੋ ਦਿਨ ਦਿਓ ਬਾਬੇ ਨੂੰ ਤੇ ਮੈਨੂੰ ਸੱਦੋ ਘਰ। ਦੋਵਾਂ ਦਿਨਾਂ ਦੇ ਵਿੱਚ ਜੇ ਤੁਹਾਡਾ ਕੰਮ ਨਾ ਹੋਊਗਾ ਤੇ ਬਾਬੇ ਨੂੰ ਆਣ ਕੇ ਫੜ ਲਿਓ।
ਠੀਕ ਆ ਬਾਬਾ ਜੀ।
ਜੈ ਬਾਬਾ।
ਚੰਗਾ ਬਾਬਾ ਜੀ, ਹਨੇਰਾ ਹੋ ਗਿਆ ਹੁਣ।
ਚਲੋ ਬਾਬਾ ਜੀ।
ਚੰਗਾ ਚੱਲੀਏ, ਚੰਗਾ ਚੰਗਾ ਭਗਤਨੀਓ।
ਜੈ ਬਾਬਾ ਕਾਲਾ ਵਾਲਾ,
ਦੋ ਦਿਨਾਂ ਬਾਅਦ ਕਰਾ
ਜੈ ਬਾਬਾ ਕਾਲਾ
ਜੈ ਬਾਬਾ
ਲਓ, ਆਪਣੇ ਘਰ ਦਾ ਹੱਲ ਕਰਾ ਲਓ।
ਵਾਲਾ, ਜੈ ਬਾਬਾ ਕਾਲਾ ਵਾਲਾ, ਜੈ ਬਾਬਾ ਕਾਲਾ ਵਾਲਾ, ਜੈ
ਜੈ ਬਾਬਾ ਕਾਲਾ ਵਾਲਾ,
ਹਾਂ
ਬਾਬਾ ਕਾਲਾ ਵਾਲਾ, ਜੈ ਬਾਬਾ ਕਾਲਾ ਵਾਲਾ।
ਜੈ ਬਾਬਾ ਕਾਲਾ ਵਾਲਾ।
ਬਸ ਦੋਵੇਂ ਭਗਤ ਇੱਥੇ ਆਓ, ਮੇਰੇ ਕੋਲ ਬਹੋ। ਆ ਜਾਓ ਬਾਬਿਆਂ ਕੋਲ ਬਹੋ। ਕੀ ਕਿਹਾ ਚੇਲੇ ਤੁਹਾਨੂੰ ਅੱਜ ਮੈਂ? ਮੁਰਗਾ ਤੇ ਬੋਤਲ ਆਊਗੀ ਕਿਹਾ ਸੀ ਨਾ?
ਬਾਬਾ ਤੂੰ ਤਾਂ ਚਾਰ ਮੁੜ ਕੇ ਗਿਆ, ਤੂੰ ਦੇਖ ਮੰਗਿਆ ਉਹਨਾਂ।
ਹਾਂਜੀ ਬਾਬਾ ਜੀ।
ਪਹਿਲੋਂ ਭਗਤੋ ਜਾਓ, ਗੇਟ ਬੰਦ ਕਰਕੇ ਆਓ, ਫਿਰ ਆਪਾਂ ਸਲਾਹ ਕਰਦੇ।
ਜਾ ਵਾ ਤੂੰ ਮਲ ਕਰ ਗਿਆ ਹਰ ਵਾਰੀ ਮੈਂ ਜਾਨਾ।
ਜਲਦੀ ਆਓ।
ਬਾਬਾ ਨਾਲੇ ਗੱਲ ਸੁਣ, ਇਹਨੂੰ ਆਪਾਂ ਥੋੜਾ ਕੋ ਵੱਖਰਾ ਕੋਲੀ ਪਾ ਦਾਂਗੇ, ਆਪਾਂ ਨਾਲੇ ਵੱਧ ਖਾ ਲਾਂਗੇ।
ਨਹੀਂ ਭਗਤਾ, ਕਾਨੀ ਵੰਡ ਨਹੀਂ ਕਰਨੀ।
ਕਿਉਂ ਬਾਬਾ?
ਨਹੀਂ ਨਹੀਂ।
ਬਾਬਾ ਇਹ ਕਿਹੜਾ ਕੋ ਕਰਦਾ, ਬਸ ਸੋਚ ਤੇ ਹੀ ਮੈਂ ਲਾਗੇ ਖਲੋਤਾ ਰਹਿੰਦਾ, ਮੈਂ ਕਿੰਨਾ ਨਾ ਚਰਾ ਭੁੜਕਦਾ ਉਹਨਾਂ ਸਾਹਮਣੇ।
ਪਰ ਰਹਿੰਦਾ ਤੇ ਬਾਬਿਆਂ ਕੋਲ ਹੀ ਆ ਨਾ, ਜਿਹੜਾ ਬੈਠਾ ਤੇ ਰਹਿੰਦਾ ਨਾ ਚੇਲਿਆਂ ਕੋਲ। ਚੇਲੇ ਲੱਤਾਂ ਕੁੱਟੋ ਬਾਬੇ ਨੇ।
ਬੜਾ ਹੋ ਗਿਆ, ਮੰਮੀ ਨੇ ਤੇ ਗੁੱਸੇ ਬੜਾ ਹੋਣਾ ਈ।
ਆਹ ਮੰਮੀ ਨੇ ਤੇ ਸੌ ਸਵਾਲ ਪੁੱਛਣੇ ਆ, ਇੰਨਾ ਹਨੇਰਾ ਕਿੱਥੇ ਕਰ ਤੁਸੀਂ ਕਿਹਾ ਡਾਕਟਰ ਨਹੀਂ ਮਿਲਿਆ।
ਆਹੋ।
ਦੀਦੀ ਮੈਂ ਆਪਣੀਆਂ ਵਾਲੀਆਂ ਦੇ ਤੀਆਂ ਤੇ ਜੇ ਮੰਮੀ ਨੇ ਪੁੱਛਿਆ ਕਿ ਸਟੋ ਕਿੱਥੇ ਗਈ ਆ ਵਾਲੀਆਂ ਟੋਪਸ ਤੇ ਫਿਰ ਅਸੀਂ ਕੀ ਕਵਾਂਗੇ ਉਹਨਾਂ ਨੂੰ?
ਹੁਣ ਕੋਈ ਬਹਾਨਾ ਮਾਰ ਦਾਂਗੇ ਕਿ ਹਨੇਰਾ ਹੋ ਗਿਆ ਤਾਂ ਹੁਣ ਵੇਖੀ ਘਰੋਂ ਫੇਰ ਜ਼ਿਆਦੀਆਂ ਗਾਲਾਂ ਪੈਣੀਆਂ ਆਪਾਂ ਨੂੰ।
ਤੁਸੀਂ ਫਿਰ ਇਹ ਕਹਿ ਦਿਓ ਕਿ ਵੀ ਡਾਕਟਰ ਨਹੀਂ ਟੱਕਰਿਆ। ਠੀਕ ਆ, ਚਲੋ ਚੱਲੀਏ ਫਿਰ ਜਲਦੀ ਜਲਦੀ।
ਆਹੋ। ਚਲੋ ਚੱਲ ਕੋਈ ਨੀ ਪੂਨਮ, ਆਪਾਂ ਕਹਿ ਦਾਂਗੇ ਰਾਹ 'ਚ ਸਾਨੂੰ ਚੋਰ ਪੈ ਗਏ ਸੀ। ਚੱਲ ਆ ਜਾ, ਕੋਈ ਨੀ।
ਚੱਲ ਠੀਕ ਆ, ਯਕੀਨ ਕਰ ਲਓ ਸਾਡੇ ਤੇ, ਮੰਮੀ ਤੁਹਾਨੂੰ ਪਤਾ ਕਿੰਨੀ ਤੇਜ਼ ਆ।
ਕੋਈ ਨੀ, ਗੱਲਾਂ ਗੁੱਲਾਂ ਚ ਲਾ ਲਾਂਗੇ, ਕੋਈ ਗੱਲ ਨੀ, ਆ ਜਾਗਾ। ਹੁਣ ਤੇ ਚੱਲੀਏ ਘਰ।
ਚਲ ਗਈਆਂ ਵਾ। ਆਹੋ, ਚਲ ਤੇ ਗਈਆਂ ਵਾ। ਪਜਾਮਾ ਮੈਨੂੰ ਲੈ ਕੇ ਨਹੀਂ ਹੈਗਾ ਤੇ ਬੂਹਾ ਬੰਦ ਕਰਨ ਨੂੰ ਆਖਿਆ ਵਾ ਬਾਬਾ ਜੀ। ਹੁਣ ਮੈਨੂੰ ਹਾਂਜੀ ਹਾਂਜੀ, ਤੇ ਹੁਣ ਮੈਨੂੰ ਪਜਾਮਾ ਲਿਆ ਦਿਓ ਇੱਕ।
ਘਰ ਆਇਆ ਭਗਤਾਂ, ਚਲ ਗਈਆਂ, ਚੱਜ ਨਾਲ ਵੇਖ ਆਇਆ। ਹੂੰ। ਕੋਈ ਨਹੀਂ ਭਗਤਾ, ਇੱਕ ਦੇ ਵੀ ਦੋ ਲਿਆ ਕੇ ਦੇਵਾਂਗੇ।
ਬਾਬਾ ਆਮਣ ਤੋਲੇ ਤੋਲੇ ਲੱਗਦੀਆਂ ਹੀ ਹੋ।
ਤੋਲੇ ਦਾ ਤੋਲਾ ਥੋੜਾ ਹੁੰਦਾ ਪੁੱਤਰ। ਗੱਲ ਸੁਣੋ, ਇਸ ਵੇਲੇ ਕਿ ਸੁਨਿਆਰੇ ਨੇ ਟੱਕਰਨਾ ਨਹੀਂ ਹੈ, ਹਨੇਰਾ ਹੋ ਗਿਆ ਵਾ, ਇਹਦਾ ਸਵੇਰੇ ਹੱਲ ਕਰਾਂਗੇ। ਹੁਣ ਅੱਜ ਦੀ ਦਿਹਾੜੀ ਤੋਰੀਆਂ ਖਾ ਲਓ। ਹੂੰ।
ਜਾ ਯਾਰ ਬਾਬਾ, ਤੋਰੀਆਂ ਤੋਰੀਆਂ।
ਆਹੋ।
ਓਹੋ ਭਗਤਾ, ਹੁਣ ਕੀਤਾ ਤਾਂ ਹੈਗਾ ਤੁਹਾਡਾ ਜੁਗਾੜ, ਹੁਣ ਸੁਨਿਆਰਾ ਬੰਦ ਹੋ ਗਿਆ, ਕਿਹਨੂੰ ਦੇਣੇ?
ਬਾਬਾ ਗੱਲ ਸੁਣ, ਸ਼ਾਮ ਹੁਣ ਸ਼ਾਮੀ ਤੇ ਆਈਆਂ ਉਹ ਰਾਤ ਰੰਗ ਤੇ ਬਣਾ ਲਾ ਹੁਣ।
ਹਾਂਜੀ। ਹੋਇਆ ਇਸ ਵੇਲੇ ਭਗਤਾ ਕੋਈ ਸਾਨੂੰ ਲੁੱਟ ਕੇ ਲੈ ਜਾਊਗਾ ਤੇ ਕੀ ਜਵਾਬ ਦੇਵਾਂਗੇ? ਨਾ ਥਾਣੇ ਰਿਪੋਰਟ ਲਗਾਉਣ ਜੋਗੇ, ਉਹਨਾਂ ਕਹਿਣਾ ਕਿੱਥੋਂ ਆਏ ਤੁਹਾਡੇ ਕੋਲ ਟੋਪਸ? ਨਾ ਛੜੇ ਮਲੰਗ ਤੇ ਹੈਗੇ ਤਿੰਨੇ ਤੁਸੀਂ ਦੋਵੇਂ, ਤੇਰੇ ਚੇਲੇ ਵੀ ਤੇ ਬਾਬਾ ਤੂੰ ਵੀ, ਟੋਪਸ ਤੇਰੇ ਕੋਲ ਕਿੱਥੋਂ ਆ ਗਏ? ਹੂੰ।
ਬਾਬਾ ਗੱਲ ਸੁਣ, ਆਪਣੇ ਰੰਗ ਨੂੰ ਬਦਲ ਜਾਂਦੇ ਆ, ਜਿਹੜੇ ਤੂੰ ਰੱਖੇ ਪੈਂਟ ਕੋਟ ਉਹ ਚ ਦੇ ਸਾਨੂੰ ਅੱਜ ਦੀ ਦਿਹਾੜੀ।
ਪੈਂਟ ਕੋਟਾਂ ਨਾਲ ਵੀ ਭਗਤਾ ਗੱਲ ਬਣਨੀ, ਸੁਨਿਆਰੇ ਬੰਦ ਹੋ ਗਏ ਆ ਇਸ ਟਾਈਮ, ਕੁਛ ਨੇ ਨਹੀਂ ਟੱਕਰਨਾ ਤਾਂ।
ਬਾਬਾ ਸਿਰੇ ਵਾਲੇ ਤੇ ਬੰਦ ਹੋ ਗਏ, ਠੇਕੇ ਤੇ ਖੁੱਲੇ ਆ ਨਾ ਪਰ।
ਹੂੰ। ਠੇਕਿਆਂ ਜੋਗੇ ਕਰ ਲੈਨੇ ਆ, ਇੰਨੇ ਕੁ ਤੇ ਆਪਣੀ ਗੱਦੀ ਥੱਲਿਓਂ ਨਿਕਲ ਆਉਣੇ ਆ ਭਗਤਾ।
ਬਾਬਾ ਗੱਲ ਸੁਣਨਾ ਮੇਰੀ, ਮੈਂ ਪੀਣੀ ਜਾਂ ਅੰਗਰੇਜ਼ੀ ਹੋ ਅਮਰੀਕਾ ਵਾਲੀ।
ਹੂੰ। ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਇੰਨੇ ਲੈ ਭਗਤਾ, ਪੰਜ ਸੌ ਲੈ, ਬੋਤਲ ਲੈ ਕੇ ਆ ਜਾ।
ਬਾਬਾ ਨੇ ਤਿੰਨ ਸੌ ਆ।
ਜਿਹੜੇ ਦਿਲ ਕਰ ਪੰਜ ਸੌ ਆ ਭਗਤਾ, ਧਿਆਨ ਨਾਲ ਦੇਖ। ਜਿਹੜਾ ਦਿਲ ਕਰਦਾ
ਬਾਬਾ ਦੋ ਸੌ ਰੁਪਇਆ ਹੋਰ ਹੀ ਥੱਲੇ, ਧਿਆਨ ਨਾਲ ਵੇਖ।
ਉਹ ਆ ਪੰਜ ਸੌ ਆ, ਲੈ ਜਾ। ਨਾ ਜਿੱਦ ਕਰਿਆ ਕਰ ਭਗਤਾ, ਨਾ ਜਿੱਦ ਕਰਿਆ ਕਰ, ਕੱਲ ਨੂੰ ਕਰਾਂਗੇ ਇੰਜੋਏ।
ਕੱਲ੍ਹ ਨੂੰ ਖੁੱਲ੍ਹਾ ਆ ਜਾਣਾ ਪੈਸਾ ਆਪਣੇ ਕੋਲ। ਭਗਤਾ ਮੇਰੀ ਗੱਲ ਸੁਣ, ਅੱਜ ਪੰਜ ਸੌ ਨਾ ਸਾਰੋ, ਦੋ ਦਿਨਾਂ ਬਾਅਦ ਉਹਨਾਂ ਕੋਲ ਇਕਵੰਜਾ ਸੌ ਰੁਪਈਆ ਲਿਆਉਣਾ, ਫਿਰ ਇੰਜੋਏ ਫੁੱਲ ਕਰਾਂਗੇ। ਇੱਕ ਦੇ ਵੀ ਦੋ ਮੁਰਗੇ ਆਉਣਗੇ, ਤਿੰਨ ਬੋਤਲਾਂ ਆਉਣਗੀਆਂ।
ਬਾਬਾ ਜਾ
ਅੱਜ ਬੋਤਲ ਹੀ ਲੈ ਆ।
ਬਾਬਾ ਮੇਰੀ ਗੱਲ ਮੈਨੂੰ ਤੇ ਆ ਪੱਚੀ ਛੱਬੀ ਹਜ਼ਾਰ ਦੀਆਂ ਤੇ ਮੈਨੂੰ ਆਹ ਲੱਗਦੀਆਂ ਈ।
ਕਿਉਂ ਭਗਤਾ? ਤੂੰ ਦੱਸ। ਭਗਤਾ ਤੂੰ ਦੱਸ, ਬੋਤਲ ਨਾਲ ਸਰਜੂ?
ਬਾਬਾ ਨਾ ਬਾਬਾ, ਸੁੱਕੀ ਕਿਹੜਾ ਲੰਘਦੀ ਆ, ਮੁਰਗਾ ਮੁਰਗੇ ਦੇ ਪੈਸੇ ਦੇ।
ਮੁਰਗੇ ਦੇ ਭਗਤਾ,
ਬਾਬਾ ਆ ਚੱਲ ਮੰਨਿਆ ਪੰਜ ਸੌ।
ਮੁਰਗੇ ਦੇ ਭਗਤਾ, ਮੁਰਗੇ ਦੇ ਭਗਤਾ, ਪੈਸੇ ਕਰ ਦਿੰਦੇ ਮੁਰਗੇ ਦੇ ਵੀ। ਇੱਧਰਲੀ ਸਾਈਡ ਵੇਖ ਲੈਨੇ ਆ, ਦੋ ਸੌ ਕੁ ਰੁਪਈਆ ਹੋਣਾ ਪਿਆ।
ਆਏ ਬਾਬਾ ਲੱਭ ਗਿਆ ਦੱਸੋ।
ਆ ਲੈ ਫੜ ਫਿਰ ਭਗਤਾ, ਲੈ ਜਾ ਦੋ ਸੌ ਲੈ ਜਾ, ਇੱਕ ਬੋਤਲ ਲੈ ਆ ਤੇ ਕਿਲੋ ਮੁਰਗਾ ਲੈ ਆਓ, ਇੰਜੋਏ ਕਰੋ ਅੱਜ।
ਠੀਕ ਆ।
ਜਾਓ ਮੇਰੇ ਸ਼ੇਰੋ, ਆਪਣੇ ਜੂੜੇ ਵਲੇਟੋ ਜਾਓ।
ਲਵੇਟ ਲਈ ਹੋਣਾ ਇਹਦੇ।
ਜਾਓ ਮੇਰੇ ਭਗਤ, ਜੂੜੇ ਵਲੇਟ ਕੇ ਜਾਓ ਸਵੇਰੇ ਵੇਲੇ। ਜਲਦੀ ਆਓ ਜਲਦੀ, ਅੱਜ ਇੰਨੇ ਦਿਨਾਂ ਬਾਅਦ ਸ਼ਿਕਾਰ ਹੱਥ ਆਇਆ ਵਾ।
ਬਾਬਾ ਗੱਲ ਸੁਣ, ਹੁਣ ਫੇਰ ਸਕੂਟਰੀ ਖੜੀ ਕਿ ਮੋਟਰਸਾਈਕਲ ਲੈ ਲਈਏ?
ਜਿੱਥੇ ਮਰਜ਼ੀ ਜਾਓ ਭਗਤੋ।
ਬਾਬਾ ਮੋਟਰਸਾਈਕਲ ਤੇ ਇਹਨੇ ਬੰਦ ਰਿਹਾ ਤੇਲ ਮੁਕਾਇਆ ਵਾ।
ਉਹ ਤੇਰਾ ਭਲਾ ਜੇ,
ਤੇ ਸਕੂਟਰੀ ਜੇ ਤੂੰ ਮੰਗਾਇਆ ਵਾ।
ਉਹ ਤੇਰਾ ਭਲਾ ਜੇ।
ਮੈਂ ਮੂੰਹ ਤੇ ਮਾਰਨੀ ਆ।
ਉਹ ਲੜਦੇ ਕਿਉਂ ਜੇ ਭਗਤੋ ਜੀ ਅੱਜ ਕਿਤੇ ਦਿਨ? ਜਾਓ ਸ਼ਬਦ ਭਗਤੋ, ਅੱਜ ਫੁੱਲ ਇੰਜੋਏ ਕਰੋ, ਜਾਓ ਜਾਓ, ਜਿੰਨੀ ਪੀਤੀ ਜਾਂਦੀ ਪੀਓ, ਜਾਓ ਮੇਰੇ ਭਗਤੋ, ਉੱਠੋ ਸ਼ੇਰੋ ਜਾ।
ਬਾਬਾ ਬਾਬਾ ਆ ਮੇਰੇ ਥਾਂ ਤੇ ਲੈ ਕੇ ਹੈਗਾ ਵਾ, ਇਹਦੇ ਮੂੰਹ ਤੇ ਮਾਰਨੀ ਆ।
ਮੈਂ ਮੂੰਹ ਤੇ ਮਾਰਨੀ।
ਉਹ ਨਾ ਲੜੋ ਭਗਤੋ, ਨਾ ਲੜੋ। ਉਹ ਵੇਖ ਛੋਟੇ ਭਗਤਾ, ਕੀ ਗੱਲ ਹੋ ਗਈ? ਇੱਧਰ ਆ।
ਹੱਸਣ ਭੱਜੀ ਕਿੱਧਰ ਜਾਨਾ?
ਚਲੋ ਭਗਤੋ,
ਚਾਬੀ ਤੇ ਪੈਸੇ ਮੇਰੇ ਕੋਲ ਹੀ ਆ, ਤੂੰ ਜਾਏਗਾ ਕਿੱਧਰ ਪੁੱਤ?
ਜਾ ਤੂੰ ਵੀ ਭਗਤਾ, ਨਾ ਲੜਿਓ ਨਾ ਹੁਣ।
ਬਾਬਾ ਗੱਲ ਸੁਣ ਲੈ ਮੇਰੀ, ਇਹਨੂੰ ਮੈਂ ਪਹਿਲਾਂ ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ, ਇਹਦੇ ਸਾਹਮਣੇ ਨਾ ਪਏ।
ਉਹ ਚੱਲ ਕੋਈ ਨੀ ਜਾ, ਪਰ ਆਪਣੀ ਖੁੱਲ ਜਾਣੀ, ਜਾ।
ਇਹ ਬਾਬਾ ਤੂੰ ਮੇਰੀ ਧੋਤੀ ਤੇਰੇ ਜਾ ਆਪ ਤੂੰ ਅੰਦਰ ਪੈਂਟ ਕੋਟ ਵਾੜੇ ਹੀ ਆ ਤੇ ਮੈਨੂੰ।
ਹੂੰ। ਉਹ ਜਾ ਇੱਧਰ, ਜਾ ਤੈਨੂੰ ਉਹ ਕੰਮ ਕਰਕੇ ਆ ਪਹਿਲੋਂ। ਤੂੰ ਏਦਾਂ ਲੇਟ ਕਰ ਦੇਣਾ, ਠੇਕੇ ਬੰਦ ਹੋ ਜਾਣੇ, ਬਾਅਦ ਚ ਵੇਖੇਗਾ ਮੂੰਹ ਚੁੱਕ ਕੇ ਖਾਈ ਤੋਰੀਆਂ ਇੱਥੇ। ਵੀਹ ਵਾਰੀ ਕਹਿਦਾ ਜਾ ਮੀਟ ਲਾਇਆ, ਇੱਥੇ ਲੜੀ ਚਲੀ ਜਾਂਦੇ ਆ, ਅੱਗ ਲੱਗੀ ਇਹਨਾਂ ਨੂੰ।
ਚੱਲ ਬਾਬਾ ਚੁੱਪ ਕਰ।
ਚੁੱਪ ਮੈਂ ਕੀ ਕਰਾਂ? ਉਹਨਾਂ ਦੀ ਹੱਥ ਚੁੱਕੀ ਬਾਬਾ ਮੀਟ ਖਾਣਾ, ਸ਼ਰਾਬਾਂ ਪੀਣੀਆਂ ਤੇ ਇੱਥੇ ਕੋਈ ਹਨੇਰਾ ਕਰੀ ਜਾਂਦੇ ਆ। ਦਫਾ ਹੋ ਨਿਕਲ ਜਾ, ਲੈ ਗਿਆ ਉਹ ਸਤਾ ਮਾਰਿਆ।
ਹਨੇਰਾ ਬੜਾ ਹੋ ਗਿਆ ਤੇ ਮੰਮੀ ਨੂੰ ਮਨਾ ਲਿਓ ਚੰਗਾ।
ਨਹੀਂ ਅੱਜ ਦੀਆਂ ਦਵਾਈ ਲੈਣ ਗਈਆਂ ਜੇ ਕਿੱਥੇ ਗਈਆਂ ਸੀ?
ਮੰਮੀ ਇੱਥੇ ਭੀੜ ਬੜੀ ਸੀ ਦੁਕਾਨ ਤੇ ਤੇ ਟਾਈਮ ਲੱਗ ਗਿਆ।
ਨਹੀਂ ਭੀੜ ਬੜੀ, ਕੋਈ ਦਵਾਈ ਬਣਾਉਣ ਡਿਆ ਪਈਆਂ ਸੀ ਤੁਸੀਂ ਉੱਥੇ ਜਾ ਕੇ। ਕੀ ਦੱਸਿਆ ਡਾਕਟਰ ਨੇ?
ਮੰਮੀ ਬਾਂਹ ਦਾ ਮਾਸ ਪਾਟਾ।
ਕਿੰਨੇ ਦੀ ਆਈ ਦਵਾਈ?
ਮੰਮੀ ਪੰਦਰਾਂ ਸੌ ਦੀ ਆਈ।
ਪੰਦਰਾਂ ਸੌ ਦੀ ਆਈ ਹੈ?
ਹਾਂਜੀ।
ਤੇ ਤੂੰ ਥੋੜੀ ਲੈ ਆਉਣੀ, ਤੈਨੂੰ ਮੈਂ ਕਹੀ ਤੇਲ ਹੀ ਕੱਲਾ ਲੈ ਆਵੀਂ, ਟੂਪ ਲੈ ਆਂਦਾ ਨਾ ਹੀ ਨਹੀਂ ਮਹਿੰਗੀ ਦਵਾਈ ਲਈ।
ਮੰਮੀ ਆਹ ਦੁਕਾਨ ਤੇ ਮਹਿੰਗੀ ਬੜੀ ਦਵਾਈ ਜਿੱਥੇ ਆਪਾਂ ਗਏ ਹੱਟੀਆਂ ਵਾਲੇ ਕੋਲ।
ਤੂੰ ਬੜੀ ਇਕੱਠੀ ਹੋ ਕੇ ਖਲੋਤੀ, ਕੀ ਗੱਲ ਕੀ ਹੈ?
ਕੁਛ ਨਹੀਂ ਮੰਮੀ।
ਉਹ ਗੱਲ ਤੇ ਹੈਗੀ ਮੈਨੂੰ ਲੱਗਣ ਡਈ ਹੈ।
ਨਹੀਂ ਮੰਮੀ, ਕੋਈ ਗੱਲ ਨਹੀਂ ਹੈ।
ਹਾਂ।
ਮੈਂ ਫੁਲਕੇ ਲਾਉਂਦੀ ਜਾ ਕੇ।
ਨਹੀਂ ਫੁਲਕੇ ਫੇਰ ਲਾਈ, ਤੈਨੂੰ ਗੱਲ ਕੀ ਹੈ? ਮੈਨੂੰ ਦੱਸੋ ਨਾ ਵੀ ਤੁਹਾਨੂੰ ਗੱਲ ਕੀ ਹੈ।
ਕੋਈ ਨਹੀਂ ਮੰਮੀ, ਗੱਲ ਹੁਣ
ਹੈਂ ਕਮਲ?
ਮੰਮੀ ਉਦਾਂ ਹਨੇਰਾ ਹੋ ਗਿਆ ਨਾ ਤਾਂ ਕਰਕੇ।
ਬਸ ਥਕਾਵਟ ਹੋ ਗਈ ਹੈ।
ਹਾਂ ਪੂਨਮ, ਤੂੰ ਬੜੀ ਚੁੱਪ ਚ ਕੀਤੀ, ਕੀ ਗੱਲ ਹੈ?
ਕੁਝ ਨਹੀਂ ਮੰਮੀ, ਬਸ ਥਕਾਵਟ ਹੋ ਗਈ, ਸਕੂਟਰੀ ਜ਼ਿਆਦਾ ਚਲਾਉਣੀ ਪਈ ਨਾ ਮੈਨੂੰ।
ਤੇ ਤੂੰ ਹਨੇਰਾ ਹੀ ਬੜਾ ਕਰ ਦਿੱਤਾ ਵਾ।
ਡਾਕਟਰ ਨਹੀਂ ਮਿਲਣ ਲਿਆ, ਕਿਤੇ ਗਿਆ ਸੀ ਕਿਤੇ ਦਵਾਈ ਦੇਣ ਕਿਸੇ ਨੂੰ।
ਅੱਛਾ, ਬਹਿ ਜਾ ਦੋ ਮਿੰਟ, ਰੋਟੀ ਮੈਂ ਲਾ ਕੇ ਖਾ ਲਈਏ। ਕੋਈ ਨਹੀਂ, ਬਹਿ ਜਾ। ਮੈਨੂੰ ਲੱਗਦਾ ਨਹੀਂ, ਉਹ ਤੇਰੇ ਟੋਪਸ ਕਿੱਥੇ ਨੇ?
ਮੰਮੀ।
ਹਾਂ।
ਸਾਨੂੰ ਨਾ ਆਉਂਦੇ ਮੌਕੇ ਰਾਹ 'ਚ ਹਨੇਰਾ ਬੜਾ ਹੋ ਗਿਆ ਸੀ ਤੇ ਲੁੱਟਣ ਖੋਹਣ ਵਾਲੇ ਟੱਕਰ ਗਏ ਤੇ ਉਹਨਾਂ ਨੇ ਖੋਹ ਲਏ।
ਤੁਹਾਡੇ ਟੋਪਸ ਖੋਲੇ ਤੇ ਤੁਸੀਂ ਘਰ ਆ ਗਈਆਂ ਤੇ ਸਕੂਟਰੀ?
ਸਕੂਟਰੀ ਆਪਾਂ ਲੈ ਕੇ ਭਜਾ ਕੇ ਆ ਗਏ ਆ।
ਨਹੀਂ, ਤੇਰੇ ਟੋਪਸ ਖੋਲੇ ਤੇ ਤੁਸੀਂ ਉਹਨੂੰ ਕੁਛ ਨਹੀਂ ਆਖਿਆ?
ਮੰਮੀ, ਅਸੀਂ ਤੇ ਆਪਣੀ ਜਾਨ ਬਚਾ ਕੇ ਮੈਂ ਹੀ ਭੱਜੀ ਆ ਉੱਥੋਂ। ਅਸੀਂ ਟੌਪਸ ਸਾਂਭਦੀ ਆ ਕਿ ਸਕੂਟਰੀ ਸਾਂਭਦੀ ਆ? ਕਿ ਚਲ ਟੌਪਸ ਲੈ ਗਿਆ, ਕੋਈ ਗੱਲ ਨਹੀਂ, ਸਕੂਟਰੀ ਸਾਡੀ ਵੱਡੀ।
ਤੇ ਫੋਨ ਕਿੱਥੇ ਤੇਰਾ ਫੋਨ?
ਹੁਣ ਕੋਲ ਹੀ ਆ ਮੰਮੀ।
ਅੱਛਾ।
ਮੰਮੀ, ਮਗਰ ਕੋਈ ਗੱਡੀ ਵਾਲਾ ਆ ਗਿਆ, ਤੁਹਾਡਾ ਬਚਾਅ ਹੋ ਗਿਆ, ਨਹੀਂ ਤੇ ਮੈਂ ਵੀ ਮੇਰੀਆਂ ਵੀ ਵਾਲੀਆਂ ਲਾਹੁਣ ਪੈਂਦੇ ਸੀ।
ਮੈਂ ਤਾਂ ਹੀ ਨਹੀਂ ਤੁਹਾਨੂੰ ਜਾਣ ਦਿੰਦੀ। ਤੁਸੀਂ ਪੈਸੇ ਪੈਸੇ ਕਰਨ ਨਾਲੇ ਤੂੰ ਦੋ ਹਜ਼ਾਰ ਰੁਪਈਆ ਖਰਚ ਕੇ ਆਈ ਹੈ, ਨਾਲੇ ਤੂੰ ਟੋਪਸ ਉੱਤਰ ਵੀਹ ਪੱਚੀ ਹਜ਼ਾਰ ਰੁਪਈਏ ਦੇ ਟੋਪਸ ਗਵਾ ਕੇ ਆ ਗਈ ਹੈ। ਤਾਂ ਹੀ ਮੈਂ ਤੁਹਾਨੂੰ ਜਾਣ ਨਹੀਂ ਦਿੰਦੀ ਘਰੋਂ। ਪਖੰਡ ਕਿੱਡਾ ਤੁਸੀਂ ਬਣਾਇਆ ਵਾ। ਮੈਨੂੰ ਤੁਹਾਨੂੰ ਪਤਾ ਸੀ ਮੈਨੂੰ ਨਾਲ ਲੈ ਕੇ ਜਾਂਦੀ, ਮੈਨੂੰ ਕੀ ਪਤਾ ਸੀ ਮੈਂ ਤੁਹਾਡੇ ਨਾਲ ਜਾਂਦੀ ਤੇ ਨਾ ਤੁਹਾਡੇ ਉਹ ਕੋਂਦੇ। ਕਿੱਥੇ ਕਰਕੇ ਖੋਏ ਟੋਪਸ ਕਿਸੇ ਨੇ ਤੁਹਾਡੇ?
ਮੰਮੀ, ਰਾਹ 'ਚ ਚੱਲਦੀ ਸਕੂਟਰੀ ਤੇ ਖੋਹੇ ਆ ਕਿਸੇ ਨੇ।
ਨਹੀਂ, ਘਰ ਚੱਲਦੀ ਸਕੂਟਰ ਤੇ ਟੋਪਸ ਇਹਨੇ ਖੋਣੇ। ਚੰਗਾ ਹੋ ਗਿਆ ਕੁੜੀਆਂ ਬਚ ਗਈਆਂ ਨੂੰ, ਸੱਟੋ ਪੈੜ ਨਹੀਂ ਲੱਗੀ। ਜੇ ਕਿਤੇ ਲੱਤ ਬਾਂਹ ਟੁੱਟ ਜਾਂਦੀ, ਕਿੰਨਾ ਸਿਆਪਾ ਪੈਣਾ ਸੀ। ਮੈਨੂੰ ਵੀ ਨਹੀਂ ਇੱਧਰ ਮਾਰਨਾ ਚਾਹੀਦਾ ਇਹਨਾਂ ਨੂੰ। ਮਾਰ ਕੇ ਕਿੰਨਾ ਤੇ ਮੈਂ ਕਿੰਨਾ ਨੁਕਸਾਨ ਕਰਾਇਆ। ਹੁਣ ਵੀਹ ਪੱਚੀ ਹਜ਼ਾਰ ਰੁਪਏ ਕੋਈ ਹੁਣ ਕਿੱਥੋਂ ਮਿਲਣਾ? ਜਿਹੜਾ ਕਿ ਲਾ ਲੈ ਹੁਣ ਕੋ ਦੇਣ ਡਿਆ ਵਾ। ਹੁਣ ਨਹੀਂ ਕਿਸੇ ਨੇ ਦੇਣ। ਦੋ ਹਜ਼ਾਰ ਰੁਪਈਆ ਮੇਰੇ ਹੱਥੋਂ ਲੈ ਗਈਆਂ ਨੇ, ਨਾਲੇ ਟੋਪਸ ਧਵਾ ਕੇ ਆ ਗਈ ਏ, ਨਾਲੇ ਵਾਧੂ ਦੀ ਟੈਨਸ਼ਨ। ਹੁਣ ਲੋਕਾਂ ਨੂੰ ਪਤਾ ਲੱਗ ਗਿਆ ਵੀ ਉਹਨਾਂ ਕੋਲ ਟੋਪਸ ਹੈਗੇ ਨੇ ਤੇ ਚੱਲ ਹੁਣ ਕੀ ਕਰਾਂ। ਹੁਣ ਮੈਂ ਆਏਗੀ ਨਾ ਹਿਸਾਬ ਨਾਲ ਮੈਂ ਤੀਹ ਹਜ਼ਾਰ ਰੁਪਈਏ ਥੱਲੇ ਆ ਗਈ ਹਾਂ। ਲੜਾਈ ਤੇ ਮੈਨੂੰ ਬੜੀ ਮਹਿੰਗੀ ਪਈ ਏ। ਚੱਲ ਵੇਖਦੀ ਹਾਂ ਹੁਣ ਕੀ ਕਰਨਾ ਇਹਨਾਂ ਦਾ। ਹੁਣ ਨਹੀਂ ਮੈਂ ਮਾਰਨਾ ਕਰਨਾ ਇਹਨਾਂ ਨੂੰ, ਹੁਣ ਨਹੀਂ ਮਾਰਨਾ।